Gurpreet Ghuggi ਵੀ ਸਾਡੇ ਨਾਲ ਜੁੜ ਗਏ ਨੇ ਫੋਨ ਲਾਈਨ ਤੇ। ਗੁਰਪ੍ਰੀਤ ਜੀ, ਸਵਾਗਤ ਹੈ News18 Punjab ਤੇ।
ਬਹੁਤ ਸ਼ੁਕਰੀਆ ਜੀ।
ਜੀ, ਤੁਸੀਂ ਕੀ ਮੰਨਦੇ ਹੋ, ਤੁਹਾਡੀ ਕੀ ਰਾਏ ਹੈ ਜੋ ਇਹ ਅੱਜ ਖਿਲਾਫਤ ਹੋ ਰਹੀ ਹੈ ਕਿ ਮੈਚ ਨਹੀਂ ਹੋਣਾ ਚਾਹੀਦਾ, ਹੋਣਾ ਚਾਹੀਦਾ ਕਿ ਨਹੀਂ ਅੱਜ?
ਦੇਖੋ, ਮੇਰਾ ਕਹਿਣਾ ਹੈ ਕਿ ਮੈਚ ਵੀ ਹੋਣਾ ਚਾਹੀਦਾ, ਫਿਲਮ ਵੀ ਲੱਗਣੀ ਚਾਹੀਦੀ। ਜਿਹੜੀ ਚੀਜ਼ ਜੋੜਦੀ ਹੈ ਉਹਦੀ ਖਿਲਾਫਤ ਕਿਉਂ ਕਰਨੀ? ਜਿਹੜੀ ਚੀਜ਼ ਤੋੜਦੀ ਉਹਦੀ ਖਿਲਾਫਤ ਕਰੋ। ਜਿਹੜੀ ਇਨਸਾਨੀਅਤ ਦੇ ਜਿਹੜੀ ਚੀਜ਼ ਖਿਲਾਫ ਹੈ, ਬੰਦੇ ਮਾਰਨੇ, ਲੜਾਈ ਝਗੜੇ ਕਰਨੇ ਇੱਕ ਦੂਸਰੇ ਦੇ ਮੁਲਕਾਂ ਦੇ ਵਿੱਚ, ਜਦੋਂ ਵੀ ਕਿਸੇ ਦਾ ਕੋਈ ਨੁਕਸਾਨ ਹੁੰਦਾ ਤੇ ਅਸਲ 'ਚ ਇਨਸਾਨੀਅਤ ਦਾ ਨੁਕਸਾਨ ਹੁੰਦਾ। ਜਾਂ ਜੇ ਤੁਸੀਂ ਸਟੈਂਡ ਲੈਂਦੇ ਹੋ, ਮੈਂ ਉਹਨਾਂ ਲੋਕਾਂ ਦੀ ਗੱਲ ਕਰਨ ਲੱਗਾ ਜਿਹੜੇ ਫਿਲਮ ਦੀ ਖਿਲਾਫਤ ਕਰਦੇ ਸੀ ਕਿ ਆਹ ਫਿਲਮ ਨਹੀਂ ਲੱਗਣੀ ਚਾਹੀਦੀ ਜੀ, ਇਹਦੇ 'ਚ ਪਾਕਿਸਤਾਨੀ ਅਦਾਕਾਰ ਹੈ, ਉਹ ਕਿਸੇ ਨੂੰ ਦੇਸ਼ ਦਾ ਗੱਦਾਰ ਕਹਿ ਦੇਣਾ, ਕਿਸੇ ਨੂੰ ਕੁਛ ਕਹਿ ਦੇਣਾ।
ਜੀ ਹੂੰ
ਉਹ ਅੱਜ ਕਿੱਦਾਂ ਮੈਚ ਦੇਖ ਲੈਣਗੇ, ਤਾਲੀਆਂ ਕਿਵੇਂ ਮਾਰ ਲੈਣਗੇ? ਕਿਉਂਕਿ ਇਹਦੇ ਵਿੱਚ ਤਾਂ ਪਲੇਅਰ ਇੱਕ ਦੂਜੇ ਨਾਲ ਹੱਥ ਵੀ ਮਿਲਾਉਂਦੇ ਨੇ, ਜੱਫੀਆਂ ਵੀ ਪਾਉਂਦੇ ਨੇ ਫਿਰ।
ਹੂੰ ਹੂੰ ਅੱਛਾ, ਇਹ ਕਿਹਾ ਜਾ ਰਿਹਾ, ਦੇਖੋ, ਹਾਂਜੀ, ਹੂੰ
ਸੋ ਮੈਨੂੰ ਇਹ ਡਬਲ ਸਟੈਂਡਰਡ ਹੈ। ਜਾਂ ਜੇ ਬੰਦ ਕਰਨਾ ਤਾਂ ਸਭ ਕੁਝ ਬੰਦ ਕਰੋ, ਨਹੀਂ ਤਾਂ ਵਿੱਚ ਵਿਚਾਲਾ ਨਹੀਂ। ਔਰ ਦੇਖੋ ਕਿੰਨੇ ਅਫਸੋਸ ਦੀ ਗੱਲ ਹੈ ਕਿ ਪੰਜਾਬ ਵਾਲੀ ਸਾਈਡ ਤੋਂ ਟ੍ਰੇਡ ਵੀ ਬੰਦ ਹੈ ਪਾਕਿਸਤਾਨ ਨਾਲ, ਪਰ ਗੁਜਰਾਤ ਵਾਲੀ ਪੋਰਟ ਦੇ ਉੱਤੇ ਟ੍ਰੇਡ ਵੀ ਚਾਲੂ ਹੈ।
ਬਿਲਕੁਲ। ਹੂੰ ਅੱਛਾ, ਵਜ੍ਹਾ, ਹਾਂਜੀ ਗੁਰਪ੍ਰੀਤ ਜੀ, ਵਜ੍ਹਾ ਕੀ ਮੰਨਦੇ ਹੋ?
ਸੋ ਇਹ ਜਿਹੜੀਆਂ ਚੀਜ਼ਾਂ, ਹਾਂਜੀ,
ਦੇਖੋ, ਅਸੀਂ ਲਗਾਤਾਰ ਰਾਏ ਲੈ ਰਹੇ ਹਾਂ, ਕੁਝ ਲੋਕ ਇਹ ਕਹਿ ਰਹੇ ਨੇ ਕਿ ਅਸੀਂ ਸਪੋਰਟਸ ਨੂੰ ਵੱਖਰਾ ਰੱਖੀਏ ਔਰ ਬਾਕੀ ਸਾਰੀਆਂ ਚੀਜ਼ਾਂ ਵੱਖਰੀਆਂ ਰੱਖੀਏ।
ਨਹੀਂ ਉਹ ਵੱਖਰਾ ਕਿੱਦਾਂ, ਮਤਲਬ ਕਿਹਦੀ ਕਿਹਦੀ ਮਰਜ਼ੀ ਹੈ ਵੀ ਇਹਨੂੰ ਵੱਖਰਾ ਰੱਖੋ। ਸਬੰਧ ਜਾਂ ਤਾਂ ਹੁੰਦੇ ਨੇ ਜਾਂ ਨਹੀਂ।
ਹੂੰ
ਤੁਸੀਂ ਇਦਾਂ ਕਹਿ ਸਕਦੇ ਹੋ ਕਿ ਸਾਡੀ ਗੁਆਂਢੀਆਂ ਨਾਲ ਲੜਾਈ ਹੈ, ਅਸੀਂ ਉਹਨਾਂ ਦੇ ਘਰ ਮਤਲਬ ਉਹਨਾਂ ਦੇ ਮਤਲਬ ਕਿਸੇ ਮੰਗਣੀ ਠਾਕੇ ਤੇ ਤਾਂ ਨਹੀਂ ਜਾਂਦੇ, ਪਰ ਜੇ ਉਹਨਾਂ ਦੇ ਇਦਾਂ ਕੋਈ ਘਰ ਹੋਏਗਾ, ਕੋਈ ਉਹਨਾਂ ਦੇ ਮੁੰਡੇ ਦਾ ਬਰਥਡੇ ਹੋਏਗਾ, ਫਿਰ ਚਲੇ ਜਾਵਾਂਗੇ।
ਹੂੰ ਜੀ।
ਇਹ ਤਾਂ ਕੋਈ ਗੱਲ ਨਹੀਂ ਨਾ ਜੀ ਹੋਈ। ਫਿਰ ਜਾਂ ਤਾਂ ਸੰਬੰਧ ਹੁੰਦੇ ਜਾਂ ਨਹੀਂ ਹੁੰਦੇ।
ਹੂੰ
ਸਪੋਰਟਸ ਕਿੱਦਾਂ ਅਲੱਗ ਹੋ ਸਕਦਾ? ਆਮ ਜ਼ਿੰਦਗੀ ਨਾਲ ਜੁੜੀ ਚੀਜ਼ ਹੈ ਨਾ, ਕਲਾ ਵੀ। ਤੇ ਜਦ ਕਿ ਇੱਕ ਫਰਕ ਦੇਖੋ, ਫਿਲਮ ਜਿਹੜੀ ਹੈ ਉਹ ਜਦੋਂ ਬਣੀ ਹੈ ਉਦੋਂ ਹਾਲਾਤ ਸੁਖਾਵੇਂ ਸੀ, ਉਦੋਂ ਸਭ ਕੁਝ ਨਾਰਮਲ ਸੀ।
ਜੀ ਹੂੰ
ਹੁਣ ਕਰੋੜਾਂ ਰੁਪਏ ਫਿਲਮ ਤੇ ਲੱਗ ਚੁੱਕੇ ਨੇ, ਫਿਲਮ ਲੱਗਣ ਤੋਂ ਪਹਿਲਾਂ ਹਾਲਾਤ ਖਰਾਬ ਹੋ ਗਏ। ਇਹ ਜ਼ਰੂਰ ਕਿਹਾ ਜਾ ਸਕਦਾ ਕਿ ਅੱਗੇ ਤੋਂ ਬਈ ਅਸੀਂ ਇਦਾਂ ਜੇ ਕੋਈ ਇਕੱਠੇ ਕੰਮ ਕਰਨਗੇ ਤਾਂ ਨਹੀਂ ਕਰਨ ਦਿਆਂਗੇ। ਹੁਣ ਜਿਹੜੀ ਫਿਲਮ 'ਚ ਆਲਰੇਡੀ ਲੋਕ ਹੈਗੇ ਨੇ ਉਹ ਫਿਲਮ 'ਚੋਂ ਕੱਢੇ ਨਹੀਂ ਜਾ ਸਕਦੇ।
ਜੀ ਹੂੰ
ਕੋਈ ਸਿਸਟਮ ਐਸਾ ਨਹੀਂ ਬਣਿਆ ਟੈਕਨੀਕਲੀ ਕਿ ਕਿਸੇ ਆਰਟਿਸਟ ਨੂੰ ਬਣੀ ਹੋਈ ਫਿਲਮ ਦੇ ਵਿੱਚੋਂ ਕੱਢ ਕੇ ਸਾਈਡ ਤੇ ਰੱਖਤਾ ਜਾਵੇ। ਜਾਂ ਤਾਂ ਅਸੀਂ ਇਹ ਕਹੀਏ ਕਿ ਪ੍ਰੋਡਿਊਸਰ ਦਾ ਜੋ 10 12 15 20 ਕਰੋੜ ਲੱਗਾ ਉਹਨੂੰ ਅੱਗ ਲੱਗ ਜੇ, ਖੂਹ ਖਾਤੇ ਪੈ ਜੇ, ਬਰਬਾਦ ਹੋ ਜਾਵੇ, ਪਰ ਫਿਲਮ ਨਹੀਂ ਲੱਗਣੀ ਚਾਹੀਦੀ।
ਜੀ ਹੂੰ ਹੂੰ
ਇਹ ਤਾਂ ਬਹੁਤ ਮਾੜੀ ਗੱਲ ਹੈ।
ਹੂੰ
ਜਦ ਕਿ ਸਪੋਰਟਸ ਤਾਂ ਬਕਾਇਦਾ ਪਹਿਲੋਂ ਪਲਾਨ ਕਰਕੇ ਆਪਾਂ ਕਰਦੇ ਆ ਨਾ ਕਿ ਆਪਾਂ ਖੇਡਣਾ ਜੀ।
ਹੂੰ
ਉਹ ਤਾਂ ਅਚਾਨਕ ਹਾਲਾਤ ਖਰਾਬ ਹੋਏ, ਫਿਲਮ ਪਹਿਲੋਂ ਬਣੀ ਹੁੰਦੀ ਹੈ।
ਸੋ ਇਹ ਡਬਲ ਸਟੈਂਡਰਡ ਹੈ। ਜਾਂ ਤਾਂ ਚੀਜ਼ ਰਿਲੇਸ਼ਨ ਖਤਮ ਹੋਣ ਤਾਂ ਸਾਰੇ ਹੀ ਹੋਣ, ਨਹੀਂ ਤਾਂ ਫਿਰ ਜਿਹੜੇ ਚੱਲਦੇ ਨੇ ਫਿਰ ਬਾਕੀਆਂ ਨੂੰ ਵੀ ਤੰਗ ਨਾ ਕੀਤਾ ਜਾਏ।
ਅੱਛਾ, ਤੁਹਾਡੀ ਪੁਰਜ਼ੋਰ ਮੰਗ ਇਹ ਹੈ ਕਿ ਜਿਹੜੀਆਂ ਫਿਲਮਾਂ ਨੇ ਬੰਦ ਹੋਈਆਂ ਨੇ, ਉਹਨਾਂ ਨੂੰ ਰਿਲੀਜ਼ ਕਰਨਾ ਚਾਹੀਦਾ। ਇੱਕ ਹੋਰ ਚੀਜ਼ ਹੈ, ਇਹ ਵੀ ਕਿਹਾ ਜਾ ਰਿਹਾ ਕਿ ਡੇਟਸ ਬਹੁਤ ਦੇਰ ਤੋਂ।
ਮੈਂ ਇਹ ਨਹੀਂ ਕਹਿ ਰਿਹਾ ਉਹਨਾਂ ਨੂੰ ਰਿਲੀਜ਼ ਕਰਨਾ ਚਾਹੀਦਾ। ਜਿਹੜੀਆਂ ਹੋ ਗਈਆਂ ਉਹ ਤੇ ਖਤਮ ਹੋ ਗਈਆਂ, ਉਹ ਰਿਲੀਜ਼ ਕਰਕੇ ਹੁਣ ਕੀ ਮਿਲ ਜੇਗਾ? ਉਹ ਤਾਂ ਖਤਮ ਹੋ ਚੁੱਕੀ। ਜਿਹੜੀ ਫਿਲਮ ਇੱਕ ਵਾਰੀ ਲੱਗ ਗਈ, ਚਾਹੇ ਬਾਹਰ ਲੱਗ ਗਈ, ਪੰਜਾਬ 'ਚ ਜਾਂ ਇੰਡੀਆ 'ਚ ਨਹੀਂ ਲੱਗੀ, ਉਹ ਫਿਲਮ ਦੁਬਾਰਾ ਤੁਸੀਂ ਉੱਥੇ ਥੀਏਟਰ 'ਚ ਲਾ ਦੋਗੇ, ਉਹਦੀ ਕੋਈ ਕੀਮਤ ਨਹੀਂ ਹੈ। ਮੈਂ ਕਹਿ ਰਿਹਾ ਕਿ ਜੋ ਹੋਵੇ ਉਹ ਬਰਾਬਰ ਹੋਵੇ, ਇੱਕੋ ਜਿਹਾ ਹੋਵੇ, ਸਭ ਲਈ ਸਾਂਝਾ ਹੋਵੇ, ਸਭ ਨੂੰ ਇਹ ਹੋਵੇ ਕਿ ਸਭ ਦੇ ਇੱਕੋ ਜਿਹੀ ਇਹ ਮਾਪਦੰਡ ਨੇ।
ਮਤਲਬ ਤੁਹਾਨੂੰ ਲੱਗਦਾ ਕਿ ਵਿਤਕਰਾ ਹੋ ਰਿਹਾ ਹੈ, ਗੁਰਪ੍ਰੀਤ ਜੀ?
ਮੈਂ ਇਹੀ ਕਹਿਣਾ ਚਾਹ ਰਿਹਾ ਜੀ ਕਿ ਜੋ ਡਿਸੀਜਨ ਹੋਵੇ ਸਾਰਿਆਂ ਲਈ ਯੂਨੈਨਿਮਸਲੀ ਇੱਕ ਡਿਸੀਜਨ ਹੋਣਾ ਚਾਹੀਦਾ ਕਿ ਜਾਂ ਤਾਂ ਅਸੀਂ ਫਿਰ ਸਾਰੇ ਸਬੰਧ ਖਤਮ ਕੀਤੇ, ਅਸੀਂ ਸਿਲੈਕਟਿਵਲੀ ਸਬੰਧ ਨਹੀਂ ਰੱਖ ਸਕਦੇ। ਇਹ ਮਾੜੀ ਗੱਲ ਹੈ।
ਠੀਕ ਹੈ।
ਕਿਸੇ ਦਾ ਨੂੰ ਇਹਦੇ 'ਚ ਤਾਂ ਸਰਕਾਰਾਂ ਦੇ ਖਰਚੇ ਨੇ, ਸਰਕਾਰਾਂ ਨੂੰ ਕਮਾਈਆਂ, ਉਹਦੇ 'ਚ ਤਾਂ ਪਰਸਨਲੀ ਕਿਸੇ ਪ੍ਰੋਡਿਊਸਰ ਦਾ ਖਰਚਾ ਹੈ, ਹਨਾ, ਕਿਸੇ ਕੋਈ ਐਕਟਰ ਦੀ ਕਰੀਅਰ ਸਟੇਕ ਤੇ ਲੱਗਾ ਹੋਇਆ ਕਿਸੇ ਦਾ, ਬਹੁਤ ਕੁਝ ਹੈ। ਪਰ ਇਹਦੇ ਵਿੱਚ ਤਾਂ ਗਵਰਨਮੈਂਟ ਲੈਵਲ ਤੇ ਹੈ ਨਾ, ਇਹਦੇ ਵਿੱਚ ਤਾਂ ਕੋਈ ਨੁਕਸਾਨ ਫਾਇਦੇ ਵਾਲੀ ਵੀ ਗੱਲ ਨਹੀਂ ਹੈਗੀ। ਆਪਾਂ ਕਿੱਦਾਂ ਇੱਕ ਇੱਕ ਤਰਫਾ ਹੋ ਕੇ ਕਿਸੇ ਦਾ ਨੁਕਸਾਨ ਕਰਨ ਤੇ ਤੁਲ ਜਾਂਦੇ ਆ ਤੇ ਦੂਜੇ ਪਾਸੇ ਹੁਣ ਅਸੀਂ ਅੱਜ ਮੈਚ ਦੇਖ ਕੇ ਤਾੜੀਆਂ ਮਾਰਾਂਗੇ।
ਅੱਛਾ, ਇਹ ਵੀ ਕਿਹਾ ਜਾ ਰਿਹਾ ਕਿ ਡੇਟਸ ਤਾਂ ਬਹੁਤ ਦੇਰ ਤੋਂ ਅਨਾਉਂਸ ਕੀਤੀਆਂ ਹੋਈਆਂ ਸੀ, ਪਹਿਲਾਂ ਵਿਰੋਧ ਨਹੀਂ ਹੋਇਆ, ਹੁਣ ਕਿਉਂ ਵਿਰੋਧ ਕੀਤਾ ਜਾ ਰਿਹਾ ਅੱਜ ਦੇ ਮੈਚ ਦਾ?
ਨਹੀਂ, ਅੱਜ ਦੇ ਮੈਚ ਦਾ ਮੈਨੂੰ ਨਹੀਂ ਲੱਗਦਾ ਅੱਜ ਵਿਰੋਧ ਹੋ ਰਿਹਾ, ਇਹ ਹੌਲੀ ਹੌਲੀ ਸੀ।
ਹੂੰ ਹੂੰ
ਮੈਂ ਵਿਰੋਧ ਦੇ ਵੀ ਹੱਕ 'ਚ ਨਹੀਂ, ਮੈਂ ਤੁਹਾਨੂੰ ਫੇਰ ਦੁਬਾਰਾ ਕਹਿ ਰਿਹਾ। ਮੈਂ ਕਿਉਂ ਸਪੋਰਟਸ ਦਾ ਵਿਰੋਧ ਕਰਾਂ? ਮੈਂ ਤਾਂ ਸਪੋਰਟਸ ਲਵਿੰਗ ਆਦਮੀ ਆ, ਮੈਂ ਤਾਂ ਆਰਟ ਲਵਿੰਗ ਆਦਮੀ ਹਾਂ। ਮੈਂ ਤਾਂ ਇਹ ਕਹਾਂਗਾ ਕਿ ਸਭ ਨੂੰ ਬਰਾਬਰ ਸਨਮਾਨ ਮਿਲਣਾ ਚਾਹੀਦਾ। ਮੈਨੂੰ ਕਿਹੜਾ ਕਿ ਇੰਡੀਆ ਪਾਕਿਸਤਾਨ ਦਾ ਕੋਈ ਮੈਚ ਦੇਖ ਕੇ ਕੋਈ ਮੈਨੂੰ ਸਪੋਰਟਸ ਵਾਲੀ ਫੀਲਿੰਗ ਨਹੀਂ ਆਉਂਦੀ। ਸਪੋਰਟਸ ਹੈ, ਉਹ ਵੀ ਟੀਮ ਖੇਲਦੀ, ਇਹ ਵੀ ਟੀਮ ਖੇਲਦੇ ਹੈ। ਗੱਲ ਇਹ ਹੈ ਕਿ ਡਿਸੀਜਨ ਸਾਰਿਆਂ ਲਈ ਬਰਾਬਰ ਹੋਣੇ ਚਾਹੀਦੇ ਨੇ, ਮਾਪਦੰਡ ਸਾਰਿਆਂ ਲਈ ਬਰਾਬਰ ਹੋਣੇ ਚਾਹੀਦੇ ਨੇ। ਇਹ ਲੋਕਾਂ ਦੇ ਅੰਦਰ ਗੱਲ ਹੌਲੀ ਹੌਲੀ ਸੋਸ਼ਲ ਮੀਡੀਆ ਤੇ ਪਹਿਲਾਂ ਵੀ ਹੈਗੀ ਸੀ, ਅੱਜ ਕਿਉਂਕਿ ਮੈਚ ਹੈ ਤਾਂ ਥੋੜੀ ਜ਼ਿਆਦਾ ਹਾਈਲਾਈਟ ਹੋ ਰਹੀ ਹੈ, ਕਿਉਂਕਿ ਮੀਡੀਆ ਨੇ ਵੀ ਅੱਜ ਹੀ ਪੁੱਛਣਾ, ਤਾਂ ਲੱਗ ਰਿਹਾ ਕਿ ਜ਼ਿਆਦਾ ਹਾਈਲਾਈਟ ਹੋ ਗਈ। ਮੀਡੀਆ ਵੀ 2-3 ਦਿਨ ਬਾਅਦ ਨਵੀਂ ਗੱਲ ਆ ਜਾਏਗੀ ਤਾਂ ਇਹ ਗੱਲ ਖਤਮ ਹੋ ਜਾਏਗੀ। ਮੈਂ ਹੁਣ ਵੀ ਇਹ ਕਹਿ ਰਿਹਾ, ਮੈਂ ਵਿਰੋਧ 'ਚ ਕਿਸੇ ਦੇ ਨਹੀਂ, ਮੈਂ ਚਾਹੁੰਦਾ ਕਿ ਸਭ ਲਈ ਮਾਪਦੰਡ ਇੱਕੋ ਜਿਹੇ ਹੋਣੇ ਚਾਹੀਦੇ ਨੇ।
ਠੀਕ ਹੈ, ਸ਼ੁਕਰੀਆ ਬਹੁਤ ਬਹੁਤ gurpreet ghuggi ਜੀ ਗੱਲਬਾਤ ਲਈ News18 ਦੇ ਨਾਲ। ਤਾਂ ਇਹ ਰਾਏ ਹੈ ਔਰ ਇਹ ਬਹੁਤ ਇੰਪੋਰਟੈਂਟ ਅਸੀਂ ਕਹਿ ਸਕਦੇ ਹਾਂ ਇਸ ਵੇਲੇ ਹੈ, ਕਿਉਂਕਿ ਇਹ ਕਿਹਾ ਜਾ ਰਿਹਾ ਕਿ ਮਾਪਦੰਡ ਜਿਹੜੇ ਨੇ ਉਹ ਬਿਲਕੁਲ ਬਰਾਬਰ ਹੋਣੇ ਚਾਹੀਦੇ ਨੇ, ਫਿਰ ਭਾਵੇਂ ਸਪੋਰਟਸ ਹੋਵੇ, ਭਾਵੇਂ ਹੋਰ ਕੋਈ ਪਲੇਟਫਾਰਮ ਹੋਵੇ, ਕਿਉਂਕਿ ਸਿੱਧੇ ਤੌਰ ਤੇ ਜਿਸ ਤਰੀਕੇ ਦੇ ਨਾਲ ਫਿਲਮਾਂ ਪ੍ਰਭਾਵਿਤ ਹੋਈਆਂ ਔਰ ਉਹਨਾਂ ਨੂੰ ਰਿਲੀਜ਼ ਨਹੀਂ ਹੋਣ ਦਿੱਤਾ ਗਿਆ, ਇਹੀ ਕਿਹਾ ਜਾ ਰਿਹਾ, ਕਿਉਂਕਿ ਗੁਰਪ੍ਰੀਤ ਘੁੱਗੀ ਵੀ ਇਹੀ ਕਹਿ ਰਹੇ ਸੀ ਕਿ ਹੁਣ ਉਹ ਖਤਮ ਹੋ ਚੁੱਕੀਆਂ ਨੇ। ਯਾਨੀ ਕਿ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਦੇਖੋ, ਇੱਕ ਫਿਲਮ ਬਣਦੀ ਹੈ ਤਾਂ ਉਸ ਦੇ ਪਿੱਛੇ ਸਿਰਫ ਇੱਕ ਪੈਸਾ ਨਹੀਂ ਲੱਗਿਆ ਹੁੰਦਾ, ਬਲਕਿ ਜਿਵੇਂ ਗੁਰਪ੍ਰੀਤ ਘੁੱਗੀ ਕਹਿ ਰਹੇ ਸਨ ਕਿ ਕਈ ਅਦਾਕਾਰ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਨੇ ਪਹਿਲੀ ਵਾਰ ਐਂਟਰੀ ਕਰਨੀ ਹੁੰਦੀ ਹੈ, ਉਹਨਾਂ ਦਾ ਕਰੀਅਰ ਔਰ ਬਹੁਤ ਸਾਰੀਆਂ ਚੀਜ਼ਾਂ ਦਾਅ ਤੇ ਲੱਗੀਆਂ ਹੁੰਦੀਆਂ ਨੇ। ਤਾਂ ਇਹ ਭਾਰਤ ਪਾਕ ਦੀ ਜੰਗ ਦੀ ਟਾਈਮਲਾਈਨ ਅਸੀਂ ਤੁਹਾਨੂੰ ਗ੍ਰਾਫਿਕ ਦੇ ਜ਼ਰੀਏ ਵੀ ਲਗਾਤਾਰ ਦਿਖਾ ਰਹੇ ਹਾਂ ਕਿ ਕੀ ਕੁਝ ਹੋਇਆ ਹੈ ਔਰ ਕਿਉਂ ਇਹ ਸਭ ਨੌਬਤ ਆਈ ਹੈ ਕਿ ਇਸ ਤਰੀਕੇ ਦੇ ਨਾਲ ਕੁਝ ਲੋਕ ਕਹਿ ਰਹੇ ਨੇ ਕਿ ਮੈਚ ਨਹੀਂ ਹੋਣਾ ਚਾਹੀਦਾ ਔਰ ਕੁਝ ਦਾ ਇਹ ਕਹਿਣਾ ਹੈ ਕਿ ਜੇਕਰ ਮੈਚ ਹੋ ਰਿਹਾ ਹੈ ਤਾਂ ਫਿਰ ਜਿਹੜੀਆਂ ਪਹਿਲਾਂ ਚੀਜ਼ਾਂ ਆ, ਜਿਨ੍ਹਾਂ ਤੇ ਰੋਕ ਲਗਾਈ ਗਈ ਹੈ, ਜਿਨ੍ਹਾਂ ਨੂੰ ਲੈ ਕੇ ਵਿਰੋਧ ਹੋਇਆ ਹੈ, ਜਿਨ੍ਹਾਂ ਦੀ ਖਿਲਾਫਤ ਹੋਈ ਹੈ ਵੱਡੇ ਪੱਧਰ ਤੇ, ਉਹ ਕਿਉਂ ਹੋਇਆ ਹੈ? ਫਿਰ ਉਹ ਨਹੀਂ ਹੋਣਾ ਚਾਹੀਦਾ ਸੀ ਕਿ ਸਿਰਫ ਟਾਈਮ ਪਾ ਕੇ ਜਿਹੜਾ ਹੈ ਉਹ ਆ ਕੇ ਹੁਣ ਇੱਥੇ ਮੈਚ ਹੋਣ ਦੇਣਾ ਚਾਹੀਦਾ ਹੈ? ਤਾਂ ਇਹ ਸਾਰੇ ਸਵਾਲ ਜਿਹੜੇ ਨੇ ਖੜੇ ਹੋ ਰਹੇ ਨੇ। ਹਾਲਾਂਕਿ ਕਈਆਂ ਦਾ ਇਹ ਕਹਿਣਾ ਹੈ ਕਿ ਪਹਿਲਾਂ ਡੇਟਸ ਅਨਾਉਂਸ ਹੋ ਗਈਆਂ ਸਨ, ਤਾਂ ਫਿਰ ਅੱਜ ਹੀ ਕਿਉਂ ਇਸ ਨੂੰ ਲੈ ਕੇ ਸਵਾਲ ਉੱਠ ਰਹੇ ਨੇ। ਹਾਲਾਂਕਿ ਜਿਹੜੇ ਕਈ ਸਿਆਸਤਦਾਨ ਨੇ ਉਹਨਾਂ ਦੇ ਵੱਲੋਂ, ਕਈ ਕ੍ਰਿਕਟਰ ਨੇ ਉਹਨਾਂ ਦੇ ਵੱਲੋਂ ਇਸ ਨੂੰ ਲੈ ਕੇ ਕਿਹਾ ਜਾ ਰਿਹਾ ਹੈ ਕਿ ਬਿਲਕੁਲ ਨਹੀਂ ਹੋਣਾ ਚਾਹੀਦਾ ਮੈਚ ਅੱਜ ਦਾ, ਇਹ ਗਲਤ ਹੈ। ਤਾਂ ਸਿੱਧੇ ਤੌਰ ਤੇ ਤਾਂ ਸੁਖਜਿੰਦਰ ਰੰਧਾਵਾ ਦੇ ਵੱਲੋਂ, ਸਾਂਸਦ ਨੇ, ਉਹਨਾਂ ਦੇ ਵੱਲੋਂ ਟਵੀਟ ਕੀਤਾ ਗਿਆ। ਉਹਨਾਂ ਨੇ ਲਿਖਿਆ ਹੈ, ਮਾਣਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਜੇਕਰ ਖੂਨ ਤੇ ਪਾਣੀ ਇਕੱਠੇ ਨਹੀਂ ਵਹਿ ਸਕਦੇ ਤਾਂ ਫਿਰ ਖੂਨ ਤੇ ਕ੍ਰਿਕਟ ਵੀ ਇਕੱਠੇ ਨਹੀਂ ਹੋ ਸਕਦੇ। ਇਹ ਸਿਰਫ ਦੋ ਦੇਸ਼ਾਂ ਦਾ ਮੈਚ ਨਹੀਂ, ਸਗੋਂ ਸ਼ਹੀਦਾਂ ਦੇ ਪਰਿਵਾਰਾਂ ਤੇ ਦੇਸ਼ ਵਾਸੀਆਂ ਦੀਆਂ ਭਾਵਨਾਵਾਂ ਦੇ ਨਾਲ ਖੇਡਿਆ ਜਾਣ ਵਾਲਾ ਖੇਡ ਹੈ। ਸਾਡੇ ਲਈ ਰਾਸ਼ਟਰ ਸਭ ਤੋਂ ਉੱਤੇ ਹੈ, ਇਹ ਕ੍ਰਿਕਟ ਮੈਚ ਨਹੀਂ। ਤਾਂ ਬਹੁਤ ਅਹਿਮ ਹੈ ਕਿਉਂਕਿ ਇਸ ਵੇਲੇ ਵੱਖੋ-ਵੱਖ ਸਿਆਸਤਦਾਨ ਇਹੀ ਕਹਿ ਰਹੇ ਨੇ ਕਿ ਬਿਲਕੁਲ ਜੇਕਰ ਪਹਿਲਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਰੋਕ ਲੱਗ ਰਹੀ ਹੈ ਤਾਂ ਫਿਰ ਅੱਜ ਇਹ ਮੈਚ ਕਿਉਂ ਹੋ ਰਿਹਾ ਹੈ? ਔਰ ਦੋ ਰਾਏ ਇਸ ਤੇ ਸਾਹਮਣੇ ਆ ਰਹੀ ਹੈ। ਹਾਲਾਂਕਿ ਕਈਆਂ ਦਾ ਇਹ ਕਹਿਣਾ ਹੈ, ਜਿਵੇਂ ਯੋਗਰਾਜ ਸਿੰਘ ਦੀ ਸਟੇਟਮੈਂਟ ਦਾ ਅਸੀਂ ਜ਼ਿਕਰ ਕਰੀਏ ਤਾਂ ਉਹਨਾਂ ਨੇ ਕਿਹਾ ਕਿ ਰਾਜਨੀਤੀ ਨੂੰ ਬਿਲਕੁਲ ਵੱਖਰਾ ਰੱਖਣਾ ਚਾਹੀਦਾ ਹੈ ਔਰ ਬਾਕੀ ਸਾਰੇ ਵੱਖਰੇ ਇਹ ਮਸਲੇ ਜਿਹੜੇ ਨੇ ਉਹ ਰੱਖਣੇ ਚਾਹੀਦੇ ਨੇ। ਹਾਲਾਂਕਿ ਰਾਜਨੀਤੀ ਦੇ ਨਾਲ ਨਾਲ ਅਸੀਂ ਕਹਿ ਸਕਦੇ ਕਿ ਇਹ ਸਾਰਾ ਮਾਮਲਾ ਭਾਵਨਾਵਾਂ ਦੇ ਨਾਲ ਵੀ ਜੁੜਿਆ ਹੋਇਆ ਹੈ।